ਦੋਸਤੋ, ਆਪਾਂ ਦਿਖਾਉਣ ਲੱਗੇ ਹਾਂ ਜੀ ਇੱਕ ਨਵਾਂ ਜੁਗਾੜ। ਇੱਧਰ ਮਾਸਟਰ ਜੀ ਨੇ ਇੱਕ ਜੁਗਾੜ ਲਾਇਆ, ਆਪਾਂ ਜੁਗਾੜ ਦਿਖਾਉਂਦੇ ਆ। ਇੱਧਰ ਗਨ ਨੂੰ ਆਟੋਮੈਟਿਕ ਲੈਫਟ ਰਾਈਟ ਚਲਾਉਣ ਵਾਸਤੇ ਇੱਕ ਆ ਮੋਟਰ ਲਾ ਦਿੱਤੀ, ਵਾਈਪਰ ਵਾਲੀ ਮੋਟਰ।
ਛੋਟੇ ਜ਼ਿਮੀਂਦਾਰ ਵਾਸਤੇ ਬਹੁਤ ਵਧੀਆ ਹੈ। ਇਹ ਸਪੈਸ਼ਲ ਵਾਈਪਰ ਮੋਟਰ ਆ, ਮਤਲਬ ਹਰੇਕ ਵਾਈਪਰ ਤਾਂ ਹਾਈ ਸਪੀਡ ਹੁੰਦੀ ਆ। ਛੋਟੇ ਜ਼ਿਮੀਂਦਾਰ ਨੂੰ ਬਹੁਤ ਵਧੀਆ ਹੈ।
ਇਹ ਲੋ ਸਪੀਡ ਹੈ, ਛੋਟੇ ਜ਼ਿਮੀਂਦਾਰ ਵਾਸਤੇ ਬਹੁਤ ਵਧੀਆ ਇਹ ਚੀਜ਼ ਹੈ। ਇਹ ਇਲੈਕਟ੍ਰਿਕ ਚੱਲਦੀ ਹੈ ਸਾਰੀ, ਇਹ ਬੈਟਰੀ ਤੇ ਚੱਲਦੀ ਹੈ, ਕਰੰਟ ਤੇ ਚੱਲਦੀ ਹੈ ਤੇ ਇਸ ਤਰੀਕੇ ਤੇ ਇਹ ਲੈਫਟ ਰਾਈਟ ਜਿਹੜਾ ਮੂਵ ਕਰਦੀ ਰਹਿੰਦੀ ਹੈ। ਸਾਨੂੰ ਬਹੁਤ ਵਧੀਆ ਸਿਸਟਮ ਲੱਗਿਆ ਇਹ। ਲਿਆਂਦੀ ਕਿੱਥੋਂ ਸੀ ਮੋਟਰ ਇਹ?
ਮੋਟਰ ਤੀਜੀ ਮੋਟਰ ਬਦਲੀ, ਪਹਿਲਾਂ ਤਾਂ ਹਾਈ ਸਪੀਡ ਆ ਗਈਆਂ ਦੋ।
ਅੱਛਾ।
ਇਹ ਜਿਹਦੇ ਸਿੰਗਲ ਵਾਈਪਰ ਮੋਟਰ ਲੱਗੀ ਹੈ ਨਾ ਜਿਹਦੇ, ਇਹ ਉਹ ਚੱਲਦੀ ਹੈ ਚ ਗਲਾਰੀਆਂ।
ਹੂੰ ਹੂੰ
ਡਬਲ ਆ, ਜਿਹਦੇ ਦੋ ਵਾਈਪਰ ਲੱਗੇ ਨੇ ਉਹ ਨਹੀਂ ਚੱਲਦਾ।
ਠੀਕ ਆ। ਠੀਕ ਆ। ਇਹ ਸਿੰਗਲ ਵਾਈਪਰ ਮੋਟਰ ਆ, ਲੋ ਸਪੀਡ ਮੋਟਰ ਆਉਂਦੀ ਹੈ, ਉਹ ਚੱਲਦੀ ਹੈ, ਤੇ ਇੱਕ ਹਾਈ ਸਪੀਡ ਆਉਂਦੀ ਹੈ ਜਿਹੜੀ ਡਬਲ ਵਾਈਪਰ ਹੁੰਦੇ ਜਿਵੇਂ ਕਾਰ ਦੇ ਹੁੰਦੇ ਆ, ਉਹ ਉਸ ਮੋਟਰ ਇਹ ਤੇ ਨਹੀਂ ਚੱਲਦੀ ਗੀ।
ਮਤਲਬ ਚਲਾਈ
ਸਾਨੂੰ ਬਹੁਤ ਵਧੀਆ ਜੁਗਾੜ ਲੱਗਿਆ ਇਹ, ਇਸ ਕਰਕੇ ਸੋਚਿਆ ਆਪਾਂ ਸੋਸ਼ਲ ਮੀਡੀਆ ਤੇ ਵੀ ਸ਼ੇਅਰ ਕਰ ਦਈਏ। ਬਹੁਤ ਹੀ ਸਸਤਾ ਜੁਗਾੜ ਆ, ਕੋਈ ਜ਼ਿਆਦਾ ਮਹਿੰਗਾ ਨਹੀਂ। ਕਿੰਨੇ ਰੁਪਏ ਦੀ ਆਈ ਇਹ ਮੋਟਰ?
ਅੱਠ ਸੌ ਰੁਪਏ ਦੀ।
ਮੋਟਰ ਅੱਠ ਸੌ ਰੁਪਏ ਦੀ ਆਈ ਹੈ, ਕਬਾੜ ਚ ਲੈਤੀ ਹੈ?
ਨਹੀਂ, ਉਹ ਉਹ ਸੈਕਿੰਡ ਸਪੇਅਰ ਪਾਰਟਾਂ ਦੇ ਲਿਆਂਦੀ ਆ।
ਠੀਕ ਹੈ। ਇਹ ਸੈਕਿੰਡ ਸਪੇਅਰ ਪਾਰਟਾਂ ਦੇ ਮਿਲ ਜਾਂਦੀ ਆ।
ਇਹ ਤੇਰੇ ਬੱਚੇ
ਇਸ ਤਰੀਕੇ ਚੱਲਦੀ ਹੈ ਇਹ, ਬਹੁਤ ਵਧੀਆ। ਜਿਵੇਂ ਕਈ ਵਾਰੀ ਇਕੱਲਾ ਜਾਣਾ ਹੁੰਦਾ, ਸਪਰੇਅ ਕਰ ਸਕਦਾ, ਕੋਈ ਦਿੱਕਤ ਨਹੀਂ ਆਉਂਦੀ ਗੀ। ਇਸ ਕਰਕੇ ਮਾਸਟਰ ਜੀ ਕਹਿੰਦੇ ਬਿਜੀ ਤਾਂ ਰਹਿੰਦੇ ਜ਼ਿਆਦੇ, ਤੇ ਜਦੋਂ ਫਰੀ ਹੁੰਦੇ ਉਦੋਂ ਕਈ ਵਾਰੀ ਬੰਦਾ ਨਹੀਂ ਮਿਲਦਾ, ਇਸ ਕਰਕੇ ਆਟੋਮੈਟਿਕ ਜੁਗਾੜ ਲਿਆ ਕੇ ਲਾ ਦਿੱਤਾ। ਬਹੁਤ ਹੀ ਵਧੀਆ ਕਾਮਯਾਬ ਹੈ ਇਹ। Single wiper low speed motor ਵੱਜਦੀ ਹੈ।
ਹੋ ਗਿਆ ਬੰਦ
ਕਰਦੇ ਬੰਦ। ਇਹ ਮੋਟਰ ਹੈ ਕਿਹੜੇ ਸਾਧਨ ਦੀ ਆ?
ਹੈ
ਕਿਹੜੇ ਸਾਧਨ ਦੀ ਹੈ ਮੋਟਰ ਇਹ?
ਯਾਰ, ਜਾਂ ਤਾਂ ਥ੍ਰੀ ਟਾਇਰ ਟੈਂਪੂ ਦੀ ਹੋਏਗੀ ਜਾਂ ਨੈਨੋ ਕਾਰ ਦੀ ਹੈ।
ਠੀਕ ਹੈ।
ਇਹ ਪੈ ਮਤਲਬ ਜਿਹੜੀ ਬਾਕੀ ਵਾਈਪਰ ਮੋਟਰ ਆ, ਉਹ ਹਾਈ ਸਪੀਡ ਹੁੰਦੀ ਆ, ਇਹ ਲੋ ਸਪੀਡ ਮੋਟਰ ਆ ਔਰ ਬੰਦੇ ਦੀ ਜ਼ਰੂਰਤ ਖਤਮ ਹੋ ਗਈ।
ਠੀਕ ਹੈ। ਹਾਂ, ਇੱਕ ਬੰਦੇ ਦੀ ਜ਼ਰੂਰਤ ਖਤਮ ਹੋ ਗਈ।
ਔਰ ਨਾਲੇ ਇੱਕੋ ਵਾਰੀ ਸਪਰੇਅ ਪਾਉਂਦੀ ਹੈ, ਬੰਦਾ ਤਾਂ ਚਲੋ ਇੱਧਰ ਉੱਧਰ ਉੱਕ ਜਾਂਦਾ, ਇੱਕੋ ਵਾਰੀ ਪਾਉਂਦੀ ਹੈ।
ਠੀਕ ਹੈ। ਬਹੁਤ ਵਧੀਆ ਸਿਸਟਮ ਲੱਗਿਆ।
ਛੋਟੇ ਬੰਦਿਆਂ ਲਈ, ਇਕੱਲੇ ਬੰਦਿਆਂ ਲਈ, ਜਿਹੜੇ ਬੰਦੇ ਐ ਨਹੀਂ ਉਹਨਾਂ ਲਈ ਠੀਕ ਆ।
ਹੂੰ
ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਰੁਪਏ ਫਿਟਿੰਗ ਫੁਟਿੰਗ ਕਰਾਈ ਤਾਂ ਲੱਗਿਆ, ਪਰ ਬੰਦਾ ਕਿੱਥੇ ਮਿਲਦਾ ਅੱਜ ਕੱਲ੍ਹ?
ਠੀਕ ਹੈ, ਸਹੀ ਹੈ। ਅੱਜ ਦੀ ਵੀਡੀਓ ਆਪਣੀ ਕਿਵੇਂ ਲੱਗੀ? ਚੰਗੀ ਲੱਗੀ ਤਾਂ ਵੀਡੀਓ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਸਾਡੀ ਵੀਡੀਓ ਕਿਵੇਂ ਲੱਗੀ। ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵੀ ਸਾਡੀ ਵੀਡੀਓ ਕਿਵੇਂ ਲੱਗਦੀ ਹੈ। ਆਪਾਂ ਇਸ ਪੇਜ ਦੇ ਉੱਤੇ ਖੇਤੀਬਾੜੀ ਦੇ ਨਾਲ ਸੰਬੰਧਿਤ ਅਤੇ ਖੇਤੀਬਾੜੀ ਮਸ਼ੀਨਰੀ ਦੇ ਨਾਲ ਸੰਬੰਧਿਤ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਹੋਰ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲੈਣਾ।